ਦਾਸ ਰੱਖੂ ਸਰਨ ਸੁ ਕਹੋ ਤਲ ਗੁਰ ਸੇਵੀਐ ਤਹਨਸ ਸਹਜ ਸੁ ਪਾਏ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਹੋਐ ਸਫਤ ਖਸਮ ਦੀ ਨੂਰੇ ਅਰਸਾ ਕੋਰਸਾ ਦੋ ਦਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀਐ ਸਬਨਾਂ ਦਾਵੇ ਸੰਕਾਹੂ ਸਜਣ ਸਚਾ ਪਾਤ ਸਾਹ ਸਿਰ ਸਾਹਾਂ ਦਾ ਸੰਕਾਹੂ ਜਿਸ ਪਾਸ ਬਹਿਠਿਆ ਸੋਹੀ ਸਬਨਾਂ ਦਾਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਵਾ ਮਿਰਤਕ ਕਉ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਦ ਪੈ ਸ੍ਰੋਤੇ ਹਰ ਨਾਮ ਮੁਖ ਗਾਇਆ ਮਰਤਕ ਕਾਉ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਤੇ ਹਰ ਨਾਮ ਮੁਖ ਗਾਇ ਪੂਰੇ ਗੁਰ ਕੀ ਦੇਖ ਬੜਾਈ ਤਾਕੀ ਕੀਮਤ ਕਹਿਣ ਨਾ ਜਾਈ ਰਹਾ ਦੁਖ ਸੋਗ ਕਾ ਟਾਇਓ ਡੇਰਾ आनन्द मङ्गल विश्राम मनभाषतफलमिले अचिंता, पूरन होए एकाम ਹੀ ਹਾ ਸੁਖ ਆਗੈ ਮੁਖ ਊਜਲ ਮਿਟ ਗਏ ਆਵਣ ਜਾਣੇ ਨਿਰੋਪਾਪੇ ਹਿਰਦੈ ਨਾਮ ਵਸੇ ਆ ਆਪਨੇ ਸਤਗੁਰ ਕੈ ਮਨ ਭਾਣੇ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗੈ ਕਹੋ ਨਾਨਕ ਤਾਂ ਕੇ ਪੂਰ ਕਰਮਾ ਜਾ ਕਾ ਗੁਰ ਚਰਣੇ ਮਨ ਲਾਗਾ ਉਠਤ ਬੈਠਤ ਹਰ ਗੁਣ ਗਾਵੈ ਦੋ ਦੁਖ ਦਰਦ ਭ੍ਰਮ ਭਾਗਾ ਕਹ ਨਾਨਕ ਤਾਕੇ ਪੂਰ ਕਰਮਾ ਜਾ ਕਾ ਗੁਰ ਚਰਨੀ ਮਨ ਲਾਗਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਮਰਤਕ ਕਾ ਉਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਤ ਭਏ ਸਰੋਤੇ ਹਰ ਨਾਮ ਮੁਖ ਗਾਇਆ